ਦੋਸਤੋ, ਸਤਿ ਸ਼੍ਰੀ ਅਕਾਲ, ਜੈ ਹਿੰਦ, ਰਾਮ ਰਾਮ, ਆਦਾਬ। ਦੋਸਤੋ, ਇਕੱਤੀ ਦਸੰਬਰ ਪੱਚੀ ਨੂੰ ਆਪਣੇ ਮਨ ਨਾਲ ਸੰਕਲਪ ਕੀਤਾ ਸੀ ਕਿ ਛੱਬੀ ਦੇ ਵਿੱਚ, ਪਹਿਲੀ ਜਨਵਰੀ ਛੱਬੀ ਤੋਂ ਅਸੀਂ ਲਗਾਤਾਰ ਆਪਣੇ ਸਰੀਰ ਨੂੰ ਮਜ਼ਬੂਤ ਬਣਾਉਣ ਵਾਸਤੇ ਗਰਾਊਂਡ ਵਿੱਚ, ਘਰ ਵਿੱਚ ਰੋਜ਼ਾਨਾ ਚਾਲੀ ਮਿੰਟ, ਇੱਕ ਘੰਟਾ ਜਾਂ ਤੁਸੀਂ ਉਸ ਤੋਂ ਵੱਧ ਲਾਉਣ ਦੀ ਤੁਹਾਡੀ ਪਾਵਰ ਹੈ ਤਾਂ ਤੁਸੀਂ ਲਾ ਸਕਦੇ ਸੀਗੇ। ਆਪਣੇ ਮਨ ਨਾਲ ਤੁਸੀਂ ਸੰਕਲਪ ਕੀਤਾ ਸੀ, ਵਾਅਦਾ ਕੀਤਾ ਸੀ, ਪਰ ਅੱਜ ਚਾਰ ਤਰੀਕ ਹੋ ਗਈ ਆ, ਤੁਸੀਂ ਹਰਕਤ ਨਹੀਂ ਕੀਤੀ, ਸੌਂ ਗਏ ਆ। ਉੱਠਣ ਨੂੰ ਦਿਲ ਨਹੀਂ ਕਰਦਾ, ਠੰਡ ਨਹੀਂ ਦੇਖਣੀ। ਹਿੰਮਤ, ਰਜਾਈ ਨੂੰ ਛੱਡੋ, ਹੌਸਲਾ ਕਰੋ, ਗਰਾਊਂਡ ਵਿੱਚ ਆਵੋ ਔਰ ਆਪਣੇ ਸਰੀਰ ਨੂੰ ਮਜ਼ਬੂਤ ਬਣਾਓ, ਤਾਂ ਕਿ ਤੁਸੀਂ ਹਰ ਇੱਕ ਨੂੰ ਦੇਖਦੇ ਆ, ਫੋਟੋ ਤੇ ਦੇਖਦੇ ਆ, ਟੀਵੀ ਤੇ ਦੇਖਦੇ ਆ, ਇਸ ਬੰਦੇ ਦੀ ਇਸ ਤਰ੍ਹਾਂ ਦੀ ਸਿਹਤ ਬਣੀ ਹੈ, ਕਿ ਤੁਹਾਡੇ ਵਿੱਚ ਕੀ ਕਮੀ ਆ? ਇੱਕੋ ਹੀ ਕਮੀ ਹੈ ਕਿ ਤੁਸੀਂ ਆਪਣੇ ਸਰੀਰ ਦੇ ਉੱਤੇ ਖਰਚ ਨਹੀਂ ਕਰਦੇ। ਕਿਹੜਾ ਖਰਚ ਨਹੀਂ ਕਰਦੇ? ਤੁਸੀਂ ਆਪਣਾ ਸਮਾਂ ਜਿਹੜਾ ਆਪਣੇ ਸਰੀਰ ਨੂੰ ਮਜ਼ਬੂਤ ਬਣਾਉਣ ਵਾਸਤੇ ਖਰਚ ਨਹੀਂ ਕਰਦੇ। ਬੇਨਤੀ ਹੈ ਤੁਹਾਨੂੰ ਕਿ ਤੁਸੀਂ ਆਪਣੇ ਸਰੀਰ ਦੇ ਉੱਤੇ ਵੱਧ ਤੋਂ ਵੱਧ ਸਮੇਂ ਨੂੰ ਖਰਚ ਕਰੋ ਤਾਂ ਕਿ ਤੁਹਾਡਾ ਸਰੀਰ ਮਜ਼ਬੂਤ ਰਹੇ, ਬਿਮਾਰੀਆਂ ਤੋਂ ਤੁਸੀਂ ਦੂਰ ਰਹੋ। ਸਰੀਰ ਤਦੇ ਹੀ ਬਣਨਾ ਆ ਜੇ ਤੁਸੀਂ ਗਰਾਊਂਡ ਦੇ ਵਿੱਚ ਆ ਕੇ ਤੁਸੀਂ ਮੇਰੀ ਤਰ੍ਹਾਂ ਪ੍ਰੈਕਟਿਸ ਕਰੋਗੇ, ਇਸ ਤਰ੍ਹਾਂ ਸਰੀਰ ਬਣ ਜਾਊਗਾ। ਤੁਸੀਂ ਭਸਮਾਂ ਦੇ ਪਿੱਛੇ ਪਏ ਆ, ਤੁਸੀਂ ਗੋਲੀਆਂ ਦੇ ਪਿੱਛੇ ਪਏ ਆ, ਤੁਸੀਂ ਪ੍ਰੋਟੀਨ ਦੇ ਪਿੱਛੇ ਪਏ ਆ ਕਿ ਉਹ ਚੀਜ਼ਾਂ ਖਾ ਕੇ ਸਾਡੇ ਡੌਲੇ ਬਣ ਜਾਣਗੇ, ਸਾਡੇ ਛਾਤੀ ਬਣ ਜਾਏਗੀ। ਛਾਤੀ ਬਣਨੀ ਹੈ ਗਰਾਊਂਡ ਦੇ ਵਿੱਚ ਵਰਕਆਊਟ ਕਰਨ ਨਾਲ। ਅਜੇ ਵੀ ਡੁੱਲਿਆਂ ਵੀਰਾਂ ਦਾ ਕੁਛ ਨਹੀਂ ਵਿਗੜਿਆ। ਆਓ, ਨੀਂਦ ਨੂੰ ਤਿਆਗੋ, ਸਵੇਰੇ ਆਵੋ ਮੇਰੇ ਨਾਲ। ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਡੱਲੀ ਭੋਗਪੁਰ ਵਿਖੇ ਸਵੇਰੇ ਛੇ ਤੋਂ ਅੱਠ ਵਜੇ ਤੱਕ ਫ੍ਰੀ ਕੋਚਿੰਗ ਦੇ ਰਿਹਾ। ਜਿਹਨੇ ਮੇਰੇ ਭਰਾਵਾਂ ਭੈਣਾਂ ਨੇ ਆ ਕੇ ਕੋਚਿੰਗ ਲੈਣੀ ਆ, ਚਾਹੇ ਉਹ ਚਾਲੀ ਮਿੰਟ ਲਾਉਣ, ਚਾਹੇ ਅੱਧਾ ਘੰਟਾ ਲਾਉਣ, ਚਾਹੇ ਉਹ ਘੰਟਾ ਲਾਉਣ, ਉਹ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਆ। ਪਰ ਤੁਸੀਂ ਆਪਣਾ ਕੀਮਤੀ ਸਮੇਂ ਨੂੰ ਆਪਣੇ ਸਰੀਰ ਉੱਤੇ ਖਰਚ ਕਰਨਾ ਆ। ਮੈਂ ਵੀ ਤੁਹਾਡੇ ਸਾਹਮਣੇ ਸੂਬੇਦਾਰ retire Hansraj, Fitbit Tank ਚੈਨਲ ਵੀ ਖੋਲ੍ਹਿਆ ਆ, ਤਾਂ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ, ਤਾਂ ਕਿ ਇਹ ਐਕਸਰਸਾਈਜ਼ਾਂ ਹੋਰ ਵੀ ਮੇਰਾ ਭੈਣ ਭਰਾ ਦੇਖ ਕੇ ਮੋਟੀਵੇਟ ਹੋ ਜਾਏ। ਤੇ ਆਓ, ਡੁੱਲਿਆ ਮੇਰਾ ਨਾਲ ਕੁਛ ਨਹੀਂ ਵਿਗੜਿਆ। ਤੁਸੀਂ ਸਵੇਰ ਤੋਂ ਹੀ ਆਓ ਗਰਾਊਂਡ ਵਿੱਚ, ਆਪਣੇ ਸਰੀਰ ਨੂੰ ਮਜ਼ਬੂਤ ਬਣਾਉਣਾ ਸ਼ੁਰੂ ਕਰ ਦਿਓ। ਤੇ ਮੈਂ ਤੁਹਾਨੂੰ ਹੁਣ ਦੱਸਦਾ ਕਿ ਐਕਸਰਸਾਈਜ਼ ਕਿਵੇਂ ਕਰਨੀ ਹੈ, ਕਿੰਨੀਆਂ ਕਰਨੀਆਂ। ਤੁਸੀਂ ਸਿਰਫ ਘੱਟੋ ਘੱਟ ਚਾਲੀ ਮਿੰਟ ਰੋਜ਼ਾਨਾ ਆਪਣਾ ਕੀਮਤੀ ਸਮਾਂ ਆਪਣੇ ਸਰੀਰ ਉੱਤੇ ਖਰਚ ਕਰਨਾ ਆ। ਤੇ ਆਓ ਮੈਂ ਦੱਸਦਾ ਪਹਿਲੇ ਕਿਸ ਤਰ੍ਹਾਂ ਕਰਨੀ ਆ। ਸਭ ਤੋਂ ਪਹਿਲੇ ਜਿਹੜੀ ਆ, ਤੁਸੀਂ ਅਗਰ ਤੁਸੀਂ ਪਹਿਲੇ ਟ੍ਰੇਨ ਹੈ ਤਾਂ ਤੁਹਾਡੇ ਵਾਸਤੇ ਜਿਹੜੀ ਆ ਨਾਰਮਲ ਐਕਸਰਸਾਈਜ਼ਾਂ ਕੋਈ ਜ਼ਰੂਰੀ ਨਹੀਂ ਹੈ। ਤਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਕਿਸ ਤਰੀਕੇ ਨਾਲ ਕਰਨੀ। ਸਭ ਤੋਂ ਪਹਿਲੇ ਤੁਸੀਂ ਪੁਸ਼ ਅਪ ਲਾਉਣੇ ਆ, ਸੌ ਪੁਸ਼ ਅਪ ਰੋਜ਼ਾਨਾ ਲਾਉਣਾ ਸ਼ੁਰੂ ਕਰ ਦਿਓ ਇਸ ਤਰੀਕੇ ਨਾਲ। ਇਹ ਤੁਸੀਂ ਰੋਜ਼ਾਨਾ ਸੌ ਪੁਸ਼ਅਪ ਲਾਉਣਾ ਆ। ਅਗਲੇ ਤੁਸੀਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਬੈਠਕਾਂ, ਇਹ ਵੀ ਤੁਸੀਂ ਰੋਜ਼ਾਨਾ ਜਿਹੜੀਆਂ ਸੌ ਬੈਠਕ ਜ਼ਰੂਰ ਲਾਉਣੀ ਆ ਇਸ ਤਰੀਕੇ ਨਾਲ। ਇਹਦੇ ਵੀ ਤੁਸੀਂ ਸੌ ਰੈਪੀਟੀਸ਼ਨ ਲਾਉਣੇ ਆ। ਅਗਲੀ ਇਹ ਵੀ ਸੌ ਸੌ ਲਾਉਣੇ ਆ ਇਸ ਤਰੀਕੇ ਨਾਲ। ਇਹ ਵੀ ਤੁਸੀਂ ਸੌ ਸੌ ਰੋਜ਼ਾਨਾ ਲਾਉਣੇ ਆ। ਨੈਕਸਟ, ਸੌ ਵਾਰ ਇਹ ਵੀ ਲਾਉਣੇ ਆ ਤੁਸੀਂ।
ਸੌ ਵਾਰ ਇਹਦੇ ਰੋਜ਼ਾਨਾ ਲਾਉਣੇ ਆ। ਨੈਕਸਟ ਨੈਕਸਟ ਤੁਸੀਂ ਸਕੁਆਟ ਜੰਪ ਲਗਾ ਕੇ ਕਰਨਾ ਆ ਇਸ ਤਰੀਕੇ ਨਾਲ। ਤੁਸੀਂ ਘੱਟੋ ਘੱਟ ਵੀ ਰੋਜ਼ਾਨਾ ਪੰਜ ਤੋਂ ਦਸ ਮਿੰਟ ਰੱਸੀ ਨੂੰ ਟੱਪਣਾ। ਇਹਦੇ ਚਾਰ ਸੈੱਟ ਲਾਉਣੇ ਪੰਜਾਹ ਪੰਜਾਹ ਦੇ ਤੇ ਇਸ ਤਰ੍ਹਾਂ ਰੱਸੀ ਨੂੰ ਪੰਜਾਹ ਵਾਰ ਟੱਪਣਾ। ਇਹ ਸਨ ਐਕਸਰਸਾਈਜ਼, ਇਹ ਤੁਸੀਂ ਕੰਟੀਨਿਊ ਕਰੋ, ਇਸ ਤਰ੍ਹਾਂ ਤੁਹਾਡਾ ਵੀ ਸਰੀਰ ਬਣ ਜਾਊਗਾ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਕੱਲ੍ਹ ਆਉਣ ਵਾਲੀ ਵੀਡੀਓ ਹੋਰ ਵੀ ਤੁਹਾਨੂੰ ਜਲਦੀ ਮਿਲ ਸਕੇ। ਜ਼ਰੂਰੀ ਸਾਰੇ ਭੈਣਾਂ ਭਰਾਵਾਂ ਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ। ਨਾਲ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਤੁਸੀਂ ਆਪਣੀ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਪੂਰੀ ਵੀਡੀਓ ਦੇਖੋ, ਪੂਰੀ ਐਕਸਰਸਾਈਜ਼ ਕਰੋ ਔਰ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਦਾ ਧੰਨਵਾਦ, thank you, ਸਤਿ ਸ਼੍ਰੀ ਅਕਾਲ।